ਕੀ ਨਾਮ ਹੈ ਜੀ ਆਪਣਾ?
ਪਰਮਿੰਦਰ ਸਿੰਘ ਪੰਮਾ ਜੀ।
ਤੇ ਕੀ ਹੋਇਆ ਇੱਥੇ ਜਿਹੜਾ ਕਾਫੀ ਪੁਲਿਸ ਵੀ ਆਈ ਹੋਈ ਸੀ, ਕੀ ਸੀ ਪੂਰਾ ਮਾਮਲਾ?
ਉਰੇ ਮਰਡਰ ਹੋ ਗਿਆ ਜੀ ਮੁੰਡੇ ਦਾ।
ਅੱਛਾ ਜੀ।
ਪੜੌਂਜੀਆਂ ਦਾ ਮੁੰਡਾ ਜਿਹਦਾ ਮਰਡਰ ਹੋਇਆ ਤੇ ਆਪਣਾ ਕੋਈ ਮੁੰਡਾ ਆਇਆ, ਉਹਨੂੰ ਬੁਲਾ ਕੇ ਲੈ ਗਿਆ, ਉੱਥੇ ਸਾਡੇ ਕੋਲ ਬੈਠਿਆ ਤਾਂ ਉਹ ਪਾਸੇ ਲਿਆ ਕੇ ਉਧਰ ਥੋੜੀ ਦੂਰ ਲਿਜਾ ਕੇ ਉਹਦੇ ਕਿਰਚ ਮਾਰ ਗਿਆ ਜੀ ਮੁੰਡਾ।
ਤੁਹਾਡਾ ਟੈਕਸੀ ਸਟੈਂਡ ਕੀ ਹੈ ਇੱਥੇ?
ਉਰੇ ਟੈਕਸੀ ਸਟੈਂਡ ਹੈ, ਹਾਂਜੀ।
ਕਿੰਨੀ ਕੁ ਉਮਰ ਦਾ ਸੀ ਨੌਜਵਾਨ ਉਹ?
20-21 ਸਾਲ ਦਾ ਹੋਣਾ ਜੀ।
ਨਹੀਂ, ਜਿਹੜਾ ਮਰਨ ਵਾਲਾ ਹੈ।
ਮਰਨ ਵਾਲਾ 40 ਤੇ 45 ਸਾਲ ਦਾ।
ਕੋਈ ਪਹਿਲਾਂ ਕੋਈ ਦੁਸ਼ਮਣੀ, ਕੋਈ ਲੱਗਿਆ ਕੋਈ ਬੰਦਾ ਚਾਂਸ?
ਨਹੀਂ, ਉਹ ਤਾਂ ਉਹਨਾਂ ਦੇ ਪਰਿਵਾਰ ਨੂੰ ਪਤਾ ਹੋਊਗਾ ਜੀ ਵੀ ਕਿਆ ਗੱਲਬਾਤ ਹੈ ਉਹਨਾਂ ਦੀ ਆਪਸ ਵਿੱਚ।
ਜਿਹੜਾ ਮਰਨ ਵਾਲਾ ਨੌਜਵਾਨ ਸੀ, ਉਹ ਸਟੈਂਡ ਤੇ ਹੀ ਬੈਠਾ ਸੀ ਤੁਹਾਡੇ?
ਹਾਂਜੀ, ਉਰੀ ਆਉਂਦਾ ਤਾਂ ਜੀ, ਸਾਡੇ ਕੋਲ ਬਹਿੰਦਾ ਤਾਂ ਉਹ।
ਕਿੰਨੀ ਕੁ ਦੇਰ ਤੇ ਆਉਂਦਾ ਜੀ?
ਉਹ ਆਉਂਦਾ ਸਾਡੇ ਕੋਲ ਸਾਲ ਡੇਢ ਸਾਲ ਹੋ ਗਏ ਜੀ, 2 ਸਾਲ ਦੇ ਕਰੀਬ ਉਹ ਚੱਲੇ।
ਤੇ ਉਹ ਨੌਜਵਾਨ ਜਿਹੜਾ ਬੁਲਾ ਕੇ ਲੈ ਗਿਆ ਉਹਨੂੰ ਉੱਥੋਂ ਸਟੈਂਡ ਕੋਲੋਂ?
ਉਹਨੂੰ ਅਸੀਂ ਜਾਣਦੇ ਨਹੀਂ ਕੌਣ ਦਾ ਜਿਹੜਾ ਬੁਲਾ ਕੇ ਲੈ ਗਿਆ, ਉਹ ਪਹਿਲੀ ਵਾਰੀ ਦੇਖਿਆ ਅਸੀਂ।
ਸਟੈਂਡ ਤੋਂ ਕਿੰਨੀ ਕੁ ਦੂਰ ਜਾ ਕੇ ਹਮਲਾ ਕੀਤਾ ਉਹਨਾਂ ਨੇ?
ਸਟੈਂਡ ਤੋਂ ਹੈ ਜੀ ਕੋਈ ਆ ਸਾਹਮਣੇ ਆਹ ਗੱਡੀ ਖੜੀ ਹੈ ਜਿੱਥੇ। ਬਾ ਉਰੇ ਲਿਜਾ ਕੇ ਉਹਨੂੰ 15 ਮਿੰਟ ਖੜੇ ਆ, ਉਸ ਵਿੱਚ ਗੱਲਾਂ ਬਾਤਾਂ ਕਰਦੇ ਰਹੇ। ਉਹਦੇ ਬਾਅਦ 15 ਮਿੰਟ ਬਾਅਦ ਉਹਦਾ ਕਿਰਚ ਪਤਾ ਨਹੀਂ ਚਾਕੂ ਮਾਰ ਕੇ ਉਹ ਪਰਾਂ ਨੂੰ ਲੰਘ ਗਿਆ। ਉਹ ਸਾਡੇ ਕੋਲ ਨੂੰ ਆ ਕੇ ਕਹਿੰਦਾ ਕਿਰਚ ਮਾਰ ਗਿਆ। ਅਸੀਂ 16 ਚ ਲੈ ਗਏ ਉਹਨੂੰ। 16 ਚ ਉਹਨਾਂ ਨੇ ਕਹਿ ਦਿੱਤਾ ਵੀ ਇਹ ਖਤਮ ਹੈ।
ਕਿੰਨੇ ਕੁ ਵਜੇ ਗੱਲ?
ਕਿੰਨੇ ਵਜੇ ਦੀ ਘਟਨਾ ਜੀ?
ਇਹ 12:30 ਦੀ।
ਅੱਛਾ, ਕੀ ਪੁਲਿਸ ਆ ਗਈ ਜੀ ਮੌਕੇ ਤੇ, ਕਰ ਰਹੀ ਜਾਂਚ?
ਹਾਂ ਜੀ, ਲੱਗੇ ਵੀ ਅਫਸਰ ਕਰ ਰਹੀ ਕਾਰਵਾਈ।
ਮੌਕੇ ਤੇ ਪੁਲਿਸ ਆ ਗਈ ਜੀ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿਖਿਲ ਹੈ ਜੀ।
ਨਿਖਿਲ ਜੀ, ਇਹ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਕਤਲ ਹੋਇਆ ਨੌਜਵਾਨ ਦਾ, ਇਹ ਕਿਵੇਂ ਸਾਰਾ ਕੁਝ ਹੋਇਆ?
ਅਸੀਂ ਇੱਥੇ ਬੈਠੇ ਤੇ ਜੀ।
ਹਾਂਜੀ।
12:30 ਵਜੇ।
ਹਾਂਜੀ।
ਇੱਕ ਮੁੰਡਾ ਆਂਦਾ ਜੀ 20-22 ਸਾਲ ਦਾ।
ਹਾਂਜੀ।
ਉਹ ਉਹਨੂੰ ਬਿੰਦੇ ਨੂੰ ਕਹਿੰਦਾ ਜੀ ਕਿ ਭਾਈ ਆਈਂ ਵੀ ਤੇਰੇ ਨਾਲ ਕੋਈ ਗੱਲ ਕਰਨੀ। ਉਹ ਕਹਿੰਦਾ ਮੇਰੇ ਗੱਲ? ਕਹਿੰਦਾ ਹਾਂ ਤੇਰੇ ਗੱਲ। ਉੱਧਰ ਜਾ ਕੇ 15-20 ਮਿੰਟ ਗੱਲ ਕਰੀ ਗਏ।
ਹਾਂਜੀ।
15-20 ਮਿੰਟ ਗੱਲ ਕਰਨ ਤੋਂ ਬਾਅਦ ਇੱਥੋਂ ਮੈਂ ਉੱਠ ਕੇ ਲੰਘ ਗਿਆ। ਤਾਂ ਵੀਰ ਦਾ ਮੈਨੂੰ ਫੋਨ ਆਇਆ ਭਈ ਉਹਦੇ ਤਾਂ ਕੋਈ ਕਿਰਚ ਮਾਰ ਗਿਆ, ਭਈ ਮਾੜਾ ਜਿਹਾ ਆਈਂ। ਜਦ ਆ ਕੇ ਦੇਖਿਆ ਉਹ ਇੱਥੇ ਸੁੱਧ ਬੁੱਧ ਖੋਈ ਬੈਠਿਆ ਤਾਂ। ਅਸੀਂ ਫਿਰ ਉਹਨੂੰ ਚੱਕ ਕੇ 16 ਲੈ ਗਏ ਜੀ। 16 ਲਿਜਾ ਕੇ ਡਾਕਟਰ ਸਾਹਿਬ ਨੇ ਆਪਣਾ ਉਹਨਾਂ ECG ਵਗੈਰਾ ਕੀਤੀ ਤਾਂ ਉਹਨਾਂ ਨੇ ਕਿਰਚ ਇੱਥੇ ਮਾਰੀ ਬੱਖੀ 'ਚ।
ਕਿੱਥੇ ਮਾਰੀ ਤੀ ਜੀ?
ਹਾਂ, ਉਹਨਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ। ਉੱਥੇ ਹੀ ਫਿਰ ਮੁੱਲਾਂਪੁਰ SI ਸਾਹਿਬ ਵੀ ਆ ਗਏ ਤੇ ਹੁਣ ਫਿਰ ਮੌਕੇ ਤੇ SHO ਸਾਹਿਬ, ਪੂਰੀ ਟੀਮ ਆਈ ਸੀ।
ਦੱਸਿਆ ਜੀ ਕਿ ਪਹਿਲਾਂ ਕੁਝ ਸਾਲ ਪਹਿਲਾਂ ਇਹ ਵਿਦੇਸ਼ ਤੋਂ ਆਇਆ ਸੀ ਨੌਜਵਾਨ ਜਿਹੜਾ ਮਰਨ ਵਾਲਾ?
ਹਾਂਜੀ, ਹਾਂਜੀ, ਦੁਬਈ ਗਿਆ ਵਾ ਤਾ ਜੀ।
ਦੁਬਈ ਤੋਂ ਆਇਆ ਸੀ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਇੱਕ ਭਰਾ ਹੈ, ਭਾਬੀ ਹੈ ਔਰ ਬਾਪੂ ਹੈ ਜੀ।
ਆਪ ਨਹੀਂ ਵਿਆਹਿਆ ਸੀ?
ਆਪ ਵਿਆਹਿਆ ਵਾ ਨਹੀਂ।
ਤੇ ਪੁਲਿਸ ਲੱਗੀ ਹੋਈ ਹੈ ਜਾਂਚ ਕਰਨ?
ਪੁਲਿਸ ਜਾਂਚ ਕਰ ਰਹੀ ਹੈ ਜੀ।
ਕੰਮ ਕੇ ਡਰਾਈਵਰ ਹੀ ਸੀ?
ਨਹੀਂ, ਉਹ ਵੈਸੇ ਹੀ ਨਾਰਮਲ ਬੈਠਦਾ ਤਾ ਇੱਥੇ। ਹਾਂਜੀ, ਯਾਰੀ ਦੋਸਤੀ 'ਚ। ਹਾਂਜੀ।
ਠੀਕ ਹੈ। ਹਾਂ, ਓਕੇ। ਸਰ, ਜਿਹੜਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਟੈਕਸੀ ਸਟੈਂਡ ਦੇ ਨਜ਼ਦੀਕ ਦੱਸਿਆ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ, ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਲਗਾਤਾਰ ਲੱਗੇ ਹੋਏ ਹੋ, ਕੀ ਸਾਹਮਣੇ ਅਪਡੇਟ ਆਈ ਹੈ? ਕੌਣ ਸੀ ਕਾਤਲ, ਕਿਸ ਤਰੀਕੇ ਨਾਲ ਵਾਰਦਾਤ ਹੋਈ?
ਦੇਖੋ ਜੀ, ਅੱਜ ਦੁਪਹਿਰੇ ਜੇ ਜੋ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਨੂੰ ਹਸਪੀਟਲ ਤੋਂ ਰੁਕਾ ਆਇਆ, ਹਰਵਿੰਦਰ ਸਿੰਘ ਏਲੀਅਸ ਬਿੰਦਾ ਸਨ of ਸੰਤ ਸਿੰਘ, ਵਾਸੀ ਪਿੰਡ ਪੜੌਂਜੀਆਂ ਜੀ। ਇਹਦਾ ਕਿਸੇ ਨੌਜਵਾਨ ਵਿਅਕਤੀ ਨੇ ਇਹਦੇ ਪੇਟ 'ਚ ਕੋਈ ਤੇਜ਼ ਹਥਿਆਰ ਜਾਂ ਕੋਈ ਚੀਜ਼ ਮਾਰ ਕੇ ਇਹਦੀ ਜਿਹੜਾ ਹੈਗਾ ਕਤਲ ਕੀਤਾ ਜੀ। ਤੇ ਉਹਦੇ ਰਿਗਾਰਡਿੰਗ ਅਸੀਂ ਜਿਹੜੀ ਬਣਦੀ ਪੁਲਿਸ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਤੇ ਜਿਹੜਾ ਦੋਸ਼ੀਆਂ ਬਾਰੇ ਵੀ ਸੁਰਾਗ ਲਾਏ ਜਾ ਰਹੇ ਆ।
ਕੋਈ ਮੌਕੇ ਤੇ ਸਬੂਤ ਇਕੱਠਾ ਹੋਇਆ? ਫੋਰੈਂਸਿਕ ਟੀਮਾਂ ਤੁਸੀਂ ਮੰਗਾਈਆਂ ਹੋਈਆਂ ਸੀ, ਬਹੁਤ ਤਰੀਕੇ ਦੇ ਨਾਲ ਜਾਂਚ ਕਰ ਰਹੇ ਹੋ ਬਰੀਕੀ ਦੇ ਨਾਲ, ਕੁਝ ਸਾਹਮਣੇ ਆਇਆ ਜੀ?
ਹਾਂਜੀ, ਹਜੇ ਤੱਕ ਅਸੀਂ ਸਰਚ ਕਰ ਰਹੇ ਸੀ, ਬਾਕੀ ਹਜੇ ਸਰਚ ਚੱਲ ਰਹੀ ਹੈ ਜੀ, ਜੋ ਵੀ ਸਾਹਮਣੇ ਆਊਗਾ ਤੁਹਾਡੇ ਧਿਆਨ 'ਚ ਲਿਆ।
ਜਿਸ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਜੀ, ਉਹ ਕੋਈ ਹਥਿਆਰ ਬਰਾਮਦ ਹੋਇਆ ਜੀ ਮੌਕੇ ਤੋਂ?
ਉਹ ਜਿਹੜਾ ਹੈਗਾ ਜੀ ਸਰਚ ਹਜੇ ਪ੍ਰੋਪਰ ਹੁਣ ਵੀ ਚੱਲ ਰਹੀ ਹੈ। ਠੀਕ ਹੈ ਜੀ, ਉਸੇ 'ਚ ਹੀ ਅਸੀਂ ਲੱਗੇ ਹੋਏ ਹਾਂ, ਜੋ ਵੀ ਹੋਇਆ ਤੁਹਾਨੂੰ ਅਸੀਂ ਅਪਡੇਟ ਦੇ।
ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਸਾਹਮਣੇ ਜੀ?
ਹਾਂ, ਸੀਸੀਟੀਵੀ ਕੈਮਰੇ ਜਿਹੜੇ ਹੈਗੇ ਜੀ ਉਹ ਅੱਡ ਅੱਡ ਟੀਮਾਂ ਲਾ ਕੇ ਉਹ ਖੰਗਾਲੇ ਜਾ ਰਹੇ ਆ ਜੀ। ਕੋਈ ਵੀ ਫੁਟੇਜ ਸਾਹਮਣੇ ਆਈ ਹੈ, ਜਿਹੜਾ ਹੈਗਾ ਨੇੜੇ ਤੇੜੇ ਦੇ ਜਿਹੜੇ ਵੀ ਕੈਮਰੇ ਹੈਗੇ ਆ, ਉਹ ਖੰਗਾਲੇ ਜਾ ਰਹੇ ਆ ਜੀ। ਉਹ ਜਿਹੜੀ ਜੋ ਵੀ ਕੋਈ ਸਾਨੂੰ ਸਬੂਤ ਮਿਲਿਆ, ਉਹ ਅਸੀਂ ਜੋ ਵੀ ਹੈਗਾ ਉਹ ਅਸੀਂ ਮਿਸਲ ਤੇ ਲੈ ਕੇ ਆਵਾਂਗੇ।
ਸੀ ਕੋਈ ਜਾਂ ਕਿਸ ਤਰੀਕੇ ਨਾਲ ਸਾਹਮਣੇ ਆ ਰਿਹਾ ਜੀ ਕੁਛ ਇਸ ਤਰੀਕੇ ਨਾਲ?
ਉਹੀ ਅਸੀਂ ਵੈਰੀਫਾਈ ਕਰ ਰਹੇ ਕਿਉਂਕਿ ਇਹਨਾਂ ਦੀ ਫੈਮਿਲੀ ਮੈਂਬਰ ਵਗੈਰਾ ਪਹਿਲਾਂ ਉਧਰ ਕਾਫੀ ਜ਼ਿਆਦਾ, ਕਿਉਂਕਿ ਉਹ ਡੈਥ ਹੋਣ ਕਰਕੇ ਉਧਰ ਸੀਗੇ ਜੀ। ਤੇ ਹੁਣ ਉਹ ਆ ਗਏ ਆ ਜੀ। ਅਸੀਂ ਉਹਨਾਂ ਦਾ ਜਿਹੜਾ ਉਹ ਸਾਰਾ ਉਹੀ ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਕਿਹੜੇ ਪਿੰਡ ਦਾ ਸੀ ਇਹ ਨੌਜਵਾਨ?
ਭੜੌਂਜੀਆਂ ਦਾ ਜੀ, ਜਿਹੜਾ ਮਰਨ ਵਾਲਾ ਜੀ।
ਠੀਕ।
ਜੀ।
ਠੀਕ ਹੈ ਸਰ।